ਦਾ ਈ ਆ ਤੇ ایویں شہراں 'ਚ ਕਮਰਿਆਂ ਜਿਹਾਂ ਦੇ ਵਿੱਚ ਵੜੀ ਜਾਂਦਾ।
ਠੰਡੀਆਂ ਹਵਾਵਾਂ, ਕਮਰਿਆਂ ਦੇ ਵਿੱਚ ਵੜੇ ਰਹੋ।
ਇੱਧਰ ਵੇਖ, ਘਰ ਦੇ ਫਲ ਫਰੂਟ ਆ, ਆੜੂ ਲੱਗੇ ਆ।
ਹਾਂ।
ਜੇ ਆਪਣੀ ਮਰਜ਼ੀ ਇਹਨਾਂ ਨੂੰ ਆਪਾਂ ਬਦਾਮ ਵੀ ਕਹਿ ਸਕਦੇ ਆ,
ਨਹੀਂ ਨਹੀਂ
ਬਦਾਮ ਵੀ ਕਹਿ ਸਕਦੇ ਕਿ ਨਹੀਂ ਮੰਨਦੇ।
ਆੜੂ ਵੀ ਕਹਿ ਸਕਦਾ, ਤੇ ਕਈ ਨਹੀਂ ਮੰਨਦੇ, ਗੱਲ ਵੱਖਰੀ ਆ, ਪਰ ਲੱਗੇ ਆੜੂ ਹੀ ਆ।
ਨਹੀਂ ਨਹੀਂ, ਇਹ ਚੀਜ਼ ਏਦਾਂ ਦੀ ਨਾ ਵੀ ਮਤਲਬ ਤੁਸੀਂ ਜੇ ਬਦਾਮ ਕਹੋਗੇ ਤੇ ਨਾ ਬਦਾਮਾਂ ਦਾ ਬਣ ਜਾਣਾ, ਤੇ ਜੇ ਆੜੂ ਕਹੋਗੇ ਤੇ ਆੜੂ ਬਣ ਜਾਣੇ।
ਹਾਂ, ਇੱਥੇ ਉਹ
ਇਹ ਤੁਹਾਡੇ ਕਹਿਣ ਤੇ ਡਿਪੈਂਡ ਤੇ ਚੱਲਦੇ ਪੌਦੇ ਹਨਾ।
ਇੱਕ ਮਰ ਜੋ ਚਿੜੀ ਉਹ ਜੀਰੋ ਚਿੜੀ, ਉਹ ਹਿਸਾਬ ਹੋਇਆ ਪਿਆ।
ਇੱਧਰ ਅੰਬਾਂ ਦੇ ਦਰਖਤ ਲੱਗੇ ਨੇ।
ਆਹ ਮਸੰਮੀ ਕਿ ਸੰਤਰਾ?
ਇਹ ਤੇ ਨਾਰ ਲੱਗੇ ਆ, ਨਹੀਂ ਨਹੀਂ,
ਅੰਬ ਨਹੀਂ, ਅੰਬ ਤੇ ਉੱਧਰ ਲੱਗੇ ਚਾਚਾ।
ਸੰਤਰੇ ਭਾਜੀ।
ਫੜੋ ਤੁਸੀਂ ਸੰਤਰੇ।
ਅੰਬ ਲੱਗੇ ਨੇ। ਤੇਰੇ ਕਿੰਨੇ ਸਬਸਕ੍ਰਾਈਬਰ ਹੋ ਗਏ?
ਸੰਤਰੇ ਸੰਤਰੇ।
ਚਲੋ ਠੀਕ ਹੈ, ਸੰਤਰਿਆਂ ਦਾ।
ਲੱਖ ਹੋ ਗਏ?
ਅੱਛਾ ਅੱਛਾ।
ਜੇ ਲੱਖ ਹੋਏ ਮੈਨੂੰ ਦੱਸ ਦੀ ਸ਼ਾ। ਬਾਕੀ ਚਲੋ।
ਨਹੀਂ ਚੌਧਰੀ ਸਾਹਿਬ, ਤੁਹਾਡੀ ਖੇਤੀਬਾੜੀ ਵਧੀਆ ਚੱਲਣ ਦੀ ਪੈ ਨਾ?
ਖੇਤੀਬਾੜੀ ਚੱਲੀ ਜਾਂਦੀ ਆ।
ਮੈਂ ਆਹ ਗੱਡੀਆਂ ਗੁੱਡੀਆਂ ਹਿਸਾਬ ਕਿਤਾਬ ਲਾਉਂਦਾ ਰਹਿੰਦਾ ਤੁਹਾਡਾ ਵੀ ਇਹ ਇੰਨੀਆਂ ਵੱਡੀਆਂ ਗੱਡੀਆਂ ਰੱਖੀਆਂ, ਇਹਦਾ ਮਤਲਬ ਤੁਸੀਂ ਬਾਗਬਾਨੀ 'ਚ ਜ਼ਿਆਦਾ ਕਰਦੇ ਜੋ ਉਦਾਂ ਜਿਹੜੀ ਆਪਣੇ ਝੋਨੇ ਆ ਵੀ ਕਣਕ ਦੀ।
ਪਹਿਲਾਂ ਤੇ ਬਾਗਬਾਨੀ ਪਤਾ ਕੀ ਆ, ਕਣਕ ਝੋਨਾ ਨਹੀਂ ਕਰਦੇ ਹੁਣ ਨਾ।
ਨਾ ਨਾ, ਇਹਦੇ ਵਿੱਚ ਤੇ ਕੋਈ ਰਹਿ ਨਹੀਂ ਨਾ ਗਿਆ ਆਮਦਨੀ।
ਮੈਂ 15-20 ਸਾਲ ਲਗਾਤਾਰ ਕੀਤਾ ਕਣਕ ਝੋਨਾ,
ਅੱਛਾ।
15-20 ਸਾਲ ਕਣਕ ਝੋਨਾ ਕੀਤਾ।
ਠੀਕ ਠੀਕ ਹੈ।
ਤੇ ਜਦੋਂ ਦਾ ਬਾਗਬਾਨੀ ਵੱਲ ਪਿਆ ਨਾ ਭਾਜੀ, ਆੜੂ ਲਾਈ ਦੇ ਆ।
ਹਾਂਜੀ। ਆੜੂ ਦਾ ਪੌਦਾ ਵਧੀਆ। ਨਹੀਂ, ਇਹ ਖੇਤੀ ਵੀ ਜਲਦੀ ਦਿੰਦਾ ਨਾ, ਖੇਤੀ ਜਲਦੀ।
ਆੜੂ ਇੱਧਰ ਇਹ ਚ ਵੇਖੋ ਨਾ, ਖੇਤੀ ਵੇਖੋ, ਨਾਲੇ ਆਪ ਖਾਈਦੇ ਆ, ਨਾਲੇ ਵੇਚੀਦੇ, ਇੱਥੇ ਘਰੇ ਆਣ ਕੇ ਲੋਕੀ ਖਰੀਦ ਕੇ ਲੈ ਜਾਂਦੇ।
ਆਪ ਖਾਈਦੇ ਨਾਲ। ਨੈਚੁਰਲੀ ਚੀਜ਼ ਜਿਹੜਾ ਵਧੀਆ ਹੈਗੀ।
ਹਾਂ,
ਹਾਂ। ਚਲੋ।
ਆਹ ਸਾਰੇ ਲੈਣ ਹੀ ਆਏ ਗੱਡੀਆਂ ਤੇ ਮਗਰ ਨੂੰ ਕੈਮਰਾ ਮਾਰ ਕੇ ਵਿਖਾਓ।
ਚਲੋ ਆਓ, ਤੁਹਾਡਾ ਉੱਥੇ ਜਿਹੜੇ ਆਪਣਾ ਜਿੱਥੋਂ ਤੁਸੀਂ ਤੁੜਾਈ ਕਰਦੇ ਬਾਗ ਵੇਖੀਏ ਜਾ ਕੇ।
ਇੱਕ ਬਾਗ ਆਪਣਾ ਇੱਧਰ ਆ।
ਤੁਹਾਡੇ ਜਿਹੜਾ ਚੌਧਰੀ ਸਾਹਿਬ ਹੈ ਮੇਜਰ, ਇਹ ਮਤਲਬ ਇੱਥੇ ਬਾਗਬਾਨੀ ਬੜੀ ਕਰਨ ਦਾ ਆਂਦੇ ਵੀ ਝੋਨਾ ਜਿਹੜਾ ਕਣਕ ਦੀ ਖੇਤੀ 'ਚ ਕੋਈ ਨਹੀਂ ਰਹਿ ਗਿਆ।
ਹਾਂਜੀ। ਹਾਂ ਹਾਂ।
ਤੇ ਆਂਦਾ ਤੁਹਾਨੂੰ ਬਾਗ ਦਿਖਾ ਕੇ ਲਿਆਉਣਾ ਆੜੂਆਂ ਦਾ, ਬੰਨੇ ਬੜਾ ਤਗੜਾ ਬਾਗ ਲਾਇਆ।
ਹਾਂਜੀ ਹਾਂਜੀ।
ਤੇ ਵਾਹਵਾ ਆਂਦੇ ਜ਼ਮੀਨ ਭਾਂਡਾ ਇਹਨਾਂ ਦਾ।
ਨਹੀਂ, ਉਹ ਹਲੇ ਬਾਗ ਪੂਰਾ ਨਹੀਂ ਲਾਇਆ, ਇੱਕੋ ਬੂਟਾ ਲਾਇਆ ਉੱਤੇ, ਹਲੇ ਤਜਰਬਾ ਐਕਸਪੈਰੀਮੈਂਟ ਚੱਲਣ ਡਿਆ।
ਨਹੀਂ ਨਹੀਂ, ਉਹ ਨਾ ਉਹਨਾਂ ਦੱਸਿਆ ਸਾਰਾ।
ਹਾਂਜੀ।
ਉਹ ਆਂਦੇ ਸੀ ਵੀ ਕਣਕ ਝੋਨੇ ਸਾਨੂੰ ਕੋਈ ਬਚਦਾ ਨਹੀਂ ਹੈ।
ਹਾਂਜੀ ਹਾਂਜੀ।
ਤੇ 10 ਕੁ ਮਰਲੇ ਜਗ੍ਹਾ ਸੀ ਸਾਰੀ ਉਹਨਾਂ ਵਿਚਾਰਿਆਂ ਕੋਲ, ਇੱਕ ਬੂਟਾ ਹੀ ਲੱਗਣਾ ਸੀ, ਹੋਰ ਤੇ 50 ਲੱਗ ਜਾਣੇ।
ਹਾਂਜੀ ਹਾਂਜੀ। ਨਹੀਂ, ਉਹ ਵੀ ਉਹਨਾਂ ਆਪਣੇ 10 ਮਰਲਿਆਂ 'ਚ ਨਹੀਂ ਲਾਇਆ, ਸੜਕ ਦੇ ਥਾਂ 'ਚ ਲੱਗਾ ਉਹ।
ਅੱਛਾ।
ਹਾਂ।
ਇਹ ਪਤਾ ਕੀ ਹੁੰਦਾ ਭਾਜੀ, ਆਪ ਮਤਲਬ ਵੀ ਐਵੇਂ ਆਣ ਕੇ
ਚਲੋ ਆਓ ਵੇਖ ਕੇ ਆਈਏ।
ਉਹ ਤੁਸੀਂ
ਮੂੰਹ ਜੇ ਬਣਾ ਕੇ ਦੇਖਦੇ ਰਹੋ,
ਚੱਲੀਏ ਚੌਧਰੀ ਸਾਹਿਬ, ਚੌਧਰੀ ਸਾਹਿਬ,
ਨਹੀਂ, ਚੌਧਰੀ ਸਾਹਿਬ ਨੂੰ ਲੈ ਜਾਓ।
ਠੀਕ ਹੈ ਨਾ, ਹੱਸੋ ਖੇਡੋ।
ਚੌਧਰੀ ਸਾਹਿਬ ਇੱਧਰ ਆਓ।
ਹਾਂ
ਹਾਂਜੀ ਹਾਂਜੀ।
ਬਾਗ ਸੋਹਣਾ ਨਾ ਤੁਹਾਡਾ, ਆਂਦੇ ਵੀ ਇਹ ਡਾਕਟਰ ਹੈ ਨਾ, ਆਂਦੇ ਮੈਨੂੰ ਬਾਗਬਾਨੀ ਸਾਰਾ ਪਤਾ।
ਹਾਂ।
ਬਾਗ ਆਪਣਾ ਉਹ ਉੱਥੋਂ ਲੈ ਕੇ ਨਾ ਆ ਪਏ ਪਏ ਤੁਰੇ ਆਇਓ, ਉਹ ਸਾਹਮਣੇ ਲੱਗਾ।
ਹਾਂ। ਹੂੰ। ਹਾਂ, ਇੱਕ ਬੂਟਾ ਉਹ ਵੀ ਹਲੇ ਏਡਾ
ਨਹੀਂ, ਆਪਾਂ ਸ਼ੁਰੂ ਕੀਤਾ ਨਾ ਹਲੇ।
ਸਾਨੂੰ ਖਾ ਕੇ ਲਿਆਇਆ ਮੈਂ ਬੋਰੀ, ਉਹ ਬੋਰੀ ਆੜੂਆਂ ਦੀ ਤੋੜ ਕੇ ਰੱਖ ਆਇਆ ਆ।
2.5 ਸਾਲ ਦਾ ਉਹ ਬੂਟਾ। ਹਾਂ।
ਆੜੂ ਬੜੇ ਲੱਗਦੇ ਆ।
ਨਹੀਂ ਨਹੀਂ, ਉਹ ਬੋਰੀ ਰੱਖੀ ਹਲੇ, ਉਹ ਚ ਆੜੂ ਪਾ ਕੇ ਖੜਨੇ ਆ।
ਆ ਖਾਲੀ ਰੱਖੀ ਆ।
ਹਾਂ, ਖਾਲੀ ਰੱਖੀ ਹਾਂ।
ਹਾਂ, ਉੱਤੇ ਲਿਖਿਆ ਵੀ ਆੜੂਆਂ ਦੀ ਬੋਰੀ ਆ।
ਵੈਸੇ ਤਾਂ ਅਸੀਂ ਹਲੇ ਇਹਨਾਂ ਨੇ ਛੋਟਾ ਹਾਥੀ ਲੈਣ ਲੱਗੇ ਆ, ਉਹ ਚ ਆੜੂ ਖੜਿਆ ਕਰਨੇ ਆ।
ਚਲੋ ਚਲੋ ਚੌਧਰੀ ਸਾਹਿਬ ਚੱਲੀਏ, ਤੁਹਾਡੇ ਬਾਗਬਾਨੀ ਵੇਖੀਏ ਜਾ।
ਹਾਂ, ਕਰੇਟ ਕਰੇਟ ਹੋ ਜਾ ਕਰਨਾ।
ਆਹ ਪੁੱਤ ਪੈਲੀ ਚੌਧਰੀ ਸਾਹਿਬ ਦੀ ਆ?
ਨਹੀਂ, ਇਹ ਤੇ ਸਾਡੀ ਚੌਧਰੀ ਸਾਹਿਬ ਦੀ ਅੱਗੇ।
ਕਿੱਥੇ ਕਿ ਚੌਧਰੀ ਸਾਹਿਬ ਦੀ ਪੈਲੀ?
ਉਹ।
ਚਲੋ ਚਲੀਏ ਚੌਧਰੀ ਸਾਹਿਬ ਦੀ ਪੈਲੀ 'ਚ। ਚਲੋ ਭੱਜੋ ਅੱਗੇ ਅੱਗੇ।
ਚੌਧਰੀ ਸਾਹਿਬ ਕਿੱਥੇ ਆ?
ਖੰਡ।
ਓਹੋ, ਚੌਧਰੀ ਸਾਹਿਬ ਖਲੋਤੇ ਆ।
ਚੌਧਰੀ ਸਾਹਿਬ ਜੀ। ਹਾਂ ਬਾਊ।
ਤੁਹਾਡਾ ਆਂਹਦੇ ਆ ਬਾਗਬਾਨੀ 'ਚ ਬੜਾ ਵਧੀਆ ਯੋਗਦਾਨ ਆ, ਮਤਲਬ ਫਰੂਟ ਦੀ ਖੇਤੀ ਕਰਦੇ ਆਪ ਵੀ ਫਰੂਟਾਂ ਦਾ ਰੇਹੜ ਹੁੰਦਾ ਜੋ ਇਹੋ
ਬਾਗ ਲੱਗਾ ਹੀ ਬਣਾਇਆ ਤੇ ਫਲ ਤੇ।
ਆਓ ਵੇਖੀਏ ਜਿਹੜੇ ਆਪਣੇ ਤੁਸੀਂ ਬਾਗਬਾਨੀ ਕੀਤੀ ਆ, ਕਿੰਨੇ ਕੁ ਕਿੱਲਿਆਂ ਦੇ ਵਿੱਚ ਆ? ਆਓ ਮਾਰੀਏ ਝਾਤੀ।
ਬਾਗਬਾਨੀ ਆਓ ਆਓ, ਤੁਹਾਨੂੰ ਵਿਖਾਈਏ, ਆ ਜਾਓ।
ਚਲੋ ਚੌਧਰੀ ਸਾਹਿਬ ਚਲੋ।
ਆਓ ਆਓ ਬਾਊ।
ਠੀਕ ਠੀਕ ਠੀਕ। ਚੌਧਰੀ ਸਾਹਿਬ ਵਾਕਿਆ ਮੈਂ ਆੜੂ ਜਿਹੜੇ ਤੁਹਾਡੇ ਬੜੇ ਵਧੀਆ ਹੈ।
ਮੈਂ ਕਿਹਾ ਬਾਗ ਵੇਖੋ ਤੁਸੀਂ, ਐ ਭਰਿਆ ਪਿਆ, ਫਲ ਹੀ ਬੜਾ ਲੱਗਾ ਆ।
ਓਏ ਹੋਏ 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 ਹੋਏ, ਚੌਧਰੀ ਸਾਹਿਬ ਆ ਤੇ ਐ ਜੰਨਤ ਆ ਤੇ।
ਔਰ ਤੁਸੀਂ ਕਣਕ ਝੋਨਾ,
ਚੌਧਰੀ ਸਾਹਿਬ ਇਹ ਨਰਸਰੀ ਚੋਂ ਲਿਆ ਕੇ ਲਾਏ ਬੂਟੇ?
ਮੈਂ ਕਿਹਾ ਤੁਸੀਂ ਕਣਕ ਝੋਨਾ ਭੁੱਲ ਜਾਓਗੇ, ਤੁਸੀਂ ਕਹਣਾ ਵੀ ਅਸੀਂ ਲਾਉਣੇ ਹੀ ਆੜੂ ਆ।
ਚੌਧਰੀ ਸਾਹਿਬ ਵਾਕਿਆ ਆ ਤੁਸੀਂ ਬੱਚੇ ਵੀ ਆਵੇ ਤੋੜਨ ਦਾ ਆ, ਆ ਵੀ ਖਾਣ ਦਾ। ਤੁਸੀਂ ਕਦੀ ਬੱਚਿਆਂ ਨੂੰ ਨਹੀਂ ਡੱਕਿਆ।
ਭਲਾ ਕੀ ਆ, ਜਿੰਨਾ ਇਹ ਖਾਂਦੇ ਓਨਾ ਜ਼ਿਆਦਾ ਫਲ ਲੱਗਦਾ ਹੈ।
ਆਹ ਸੋਚ ਵਧੀਆ ਚੌਧਰੀ ਸਾਹਿਬ ਤੁਹਾਡੀ।
ਦੋ ਤਿੰਨ ਪਿੰਡ ਲੱਗਦੇ ਨਾਲ, ਉਹ ਸਾਰੇ ਖਾਂਦੇ ਆਣਗੇ। 4, 5, 10 ਬੂਟੇ ਸੜਕ ਤੇ ਰੱਖੇ ਵੱਖਰੇ ਹੀ।
ਠੀਕ ਠੀਕ ਠੀਕ। ਚੌਧਰੀ ਸਾਹਿਬ ਮੈਂ ਵੀ ਤੋੜਨਾ ਇੱਕ ਅੱਧਾ।
ਚੈੱਕ ਤਾਂ ਕਰੋ, ਇਹ ਕਹਿਣ ਤੁਸੀਂ ਕਹਾਂ ਵੀ
ਆ ਲਿਆਓ ਕੈਮਰੇ ਵੀਰ ਨੂੰ ਵਿਖਾਈਏ, ਚੈੱਕ ਕਰੀਏ। ਚੌਧਰੀ ਸਾਹਿਬ ਦਾ ਅਸੀਂ ਬਾਗ ਵਿਖਾਉਣ ਆਏ ਆ ਤੇ ਵਾਕਿਆ ਹੀ ਜਿਹੜੇ
ਅੱਖਾਂ ਮੀਟ ਕੇ ਫਲ ਤੋੜ ਲਓ ਜਿਹੜਾ ਮਰਜ਼ੀ, ਡਾਹ ਨਾ ਤੋੜ ਦਿਓ।
ਨਹੀਂ ਨਹੀਂ ਚੌਧਰੀ ਸਾਹਿਬ ਡਾਂਹ ਨਹੀਂ ਤੋੜਦੇ। ਫਲ ਚ ਆਹ ਵੇਖੋ ਫਲ।
ਆਹ ਡਾਹਣਾ ਲੱਗੇ ਬੜੇ ਤਾਂ ਤੱਕ ਗਏ ਆ
ਚੌਧਰੀ ਸਾਹਿਬ ਹੁਣ ਅੱਜ ਸਾਨੂੰ ਆਪਣੇ ਆੜੂਆਂ ਦੇ ਬਾਗ ਚ ਲੈ ਤੇ ਚੌਧਰੀ ਸਾਹਿਬ ਬੂਟਾ ਇੱਕੋ ਹੀ ਲਾਇਆ ਏਡੇ ਬਾਗ ਚ?
ਬੂਟੇ ਨੂੰ। ਹੈਲੋ, ਕਹਿੰਦਾ ਰਾਤੀ ਕੰਪੈਨ ਲਾਈ ਸੀ ਤੇ ਕੰਪੈਨ ਚੱਲਦੀ ਰਹੀ ਸਾਰੀ ਰਾਤ।
ਅੱਛਾ।
ਤੇ ਸਾਰੀ ਰਾਤ ਜਿਉਂ ਲੱਗੀ ਜਿਉਂ ਲੱਗੀ ਰਹੀ ਆ ਉਹ ਪਰਾਂ ਤੱਕ।
ਠੀਕ ਠੀਕ ਠੀਕ
ਤੇ ਨਾਲ ਆੜੂਆਂ ਦਾ ਬਿਜ਼ਨਸ ਆਪਣਾ, ਤੇ ਨਾਲ ਆਪਣਾ ਕਣਕ ਵੀ ਬੀਜੀ ਸੀ ਨਾ, ਤੇ ਫਿਰ ਕਣਕ ਵੀ ਸਾਂਭਣੀ, ਕੰਪੈਨ ਸਾਰੀ ਰਾਤ ਲੱਗੀ ਰਹੀ ਤੇ।
ਠੀਕ ਠੀਕ ਠੀਕ। ਹਾਂ ਇਹ ਗੱਲ ਤਾਂ ਠੀਕ ਹੈ।
ਤੇ ਬਾਕੀ ਜੋ ਆੜੂਆਂ 'ਚ ਕਮਾਈ ਆ ਨਾ, ਮੈਂ ਕਹਿੰਦਾ ਜਿਹੜੀ ਕਣਕ ਬੀਜਦਾ ਯਾਰ ਕੇ ਵੀ ਨਹੀਂ ਬੀਜਣੀ।
ਨਾ ਨਾ, ਕਣਕ ਝੋਨੇ ਨਾਲੋਂ ਜਿਹੜਾ ਬਾਗਬਾਨੀ ਦਾ ਇਹਦੇ ਵਿੱਚ ਵਧੀਆ।
ਮੈਂ ਕਹਿੰਦਾ ਵੀ ਡਬਲ ਕਮਾਈ ਹੋਈ ਪਈ ਹੈ, ਡਬਲ।
Double double.
ਜੇ ਉਹ 'ਚੋਂ ਆਪਾਂ 50,000 60,000 ਕਮਾਉਂਦੇ ਆ ਨਾ ਛਮਾਹੀ, ਇਹ 'ਚੋਂ ਆਪਾਂ ਲੱਖ ਰੁਪਈਆ 1.5 ਲੱਖ ਰੁਪਈਆ ਬਚਾਉਂਦੇ ਆ। ਫਿਰ ਲਾ ਨਾ ਕੋਈ ਮਤਲਬ ਆਪਾਂ ਨੂੰ ਜ਼ਿਆਦਾ ਸਿਰਦਰਦੀ ਨਹੀਂ ਹੈਗੀ।
ਠੀਕ ਠੀਕ ਠੀਕ।
ਇੱਕੋ ਵਾਰੀ ਲਾਇਆ ਬਸ, ਫਸਲ ਆਪੇ ਹੋਏ ਨਾ ਭਾਰ ਦੇ ਹਿਸਾਬ ਨਾਲ।
ਚਲੋ ਠੀਕ ਹੈ, ਧੰਨਵਾਦ ਚੌਧਰੀ ਸਾਹਿਬ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਤੇ ਅਗਲੀ ਵੀਡੀਓ 'ਚ ਵਿਖਾਵਾਂਗੇ ਜਿਹੜੀ ਚੌਧਰੀ ਸਾਹਿਬ ਦਾ ਸੰਤਰਿਆਂ ਦਾ ਬਾਗ ਆ। ਐਰਕਾਂ ਤੇ ਬਹਾਰ ਨਹੀਂ ਹੈਗੀ, ਤਿੰਨਾਂ ਕੁ ਮਹੀਨਿਆਂ ਤੱਕ ਮੌਸਮੀ ਜਿਹੜੀ ਐਡੀ ਹੋਈ ਨਹੀਂ ਆ, ਤੇ ਫਿਰ ਉਹ ਤੁਹਾਨੂੰ ਵਿਖਾਵਾਂਗੇ ਇਹਨਾਂ ਦੇ ਬਾਗ ਜਾ ਕੇ।